ਗਊ ਰਕਸ਼ਾ ਦਲ ਪੰਜਾਬ ਵੱਲੋਂ ਜੰਡਿਆਲਾ ਗੁਰੂ ਵਿੱਚ ਗਊਆਂ ਦੀ ਤ/ਸ/ਕ/ਰੀ ਲਈ ਲਿਜਾ ਰਿਹਾ ਗਊਆਂ ਨਾਲ ਭਰਿਆ ਟਰੱਕ ਬਰਾਮਦ ਕੀਤਾ ਗਿਆ ਹੈ। ਗਊ ਰਕਸ਼ਾ ਦਲ ਪੰਜਾਬ ਦੇ ਉਪ ਪ੍ਰਧਾਨ ਜੈ ਗੋਪਾਲ ਲਾਲੀ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਜਨਾਲਾ ਵੱਲੋਂ ਗਊਆਂ ਨਾਲ ਭਰਿਆ ਟਰੱਕ ਤ/ਸ/ਕ/ਰੀ ਲਈ ਅਸਾਮ ਵੱਲ ਨੂੰ ਜਾ ਰਿਹਾ ਹੈ। ਜਦੋਂ ਉਹਨਾਂ ਨੇ ਆਪਣੇ ਦਲ ਦੇ ਬਾਕੀ ਮੈਂਬਰਾਂ ਨਾਲ ਟਰੱਕ ਦਾ ਪਿੱਛਾ ਕੀਤਾ ਤਾਂ ਡਰਾਈਵਰ ਨੇ ਟਰੱਕ ਭਜਾ ਲਿਆ, ਪਰ ਉਹਨਾਂ ਆਪਣੇ ਦਲ ਅਤੇ ਪੁਲਿਸ ਦੀ ਮੁਸਤੈਦੀ ਨਾਲ ਟਰੱਕ ਨੂੰ ਜੰਡਿਆਲਾ ਗੁਰੂ ਵਿੱਚ ਘੇਰ ਲਿਆ। ਉਹਨਾਂ ਦੱਸਿਆ ਕਿ ਟਰੱਕ ਵਿੱਚ ਗਾਵਾਂ ਧੱਸ ਧੱਸ ਕੇ ਤੁੰਨੀਆਂ ਹੋਈਆਂ ਸਨ, ਉੱਪਰ ਦੀ ਤਰਪਾਲ ਦੇ ਨਾਲ ਪਰਦਾ ਕੀਤਾ ਹੋਇਆ ਸੀ, ਜਿਸ ਨਾਲ ਉਹਨਾਂ ਨੂੰ ਅੰਦਰ ਹਵਾ ਵੀ ਨਹੀਂ ਜਾ ਰਹੀ ਸੀ ਅਤੇ ਉਹ ਪਿਆਸ ਨਾਲ ਵੀ ਬੇਹਾਲ ਹੋਈਆਂ ਪਈਆਂ ਸਨ। ਜੰਡਿਆਲਾ ਗੁਰੂ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਟਰੱਕ ਨੂੰ ਆਪਣੇ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਟਰੱਕ ਦੇ ਮਾਲਕ ਸਮੇਤ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਕੀ ਨਾਮ ਜੀ ਆਪਣਾ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅਸੀਂ ਪ੍ਰੋਪਰ ਜੈਗੋਪਾਲ ਲਾਲੀ ਦੀ ਟੀਮ ਆ। ਅੱਜ ਜੋ ਕਿ ਸਾਡੇ ਜੈਗੋਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ ਗਾਵਾਂ ਦੀ ਅੱਜ ਤ/ਸ/ਕ/ਰੀ ਹੋ ਰਹੀ ਹੈ। ਇਹ ਸਾਰੀ ਤ/ਸ/ਕ/ਰੀ ਜਾਣੀ ਸੀ ਅਸਾਮ ਵਾਲੀ ਸਾਈਡ। ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਟਰੱਕ ਆਇਆ, ਸਾਡੇ ਜੈਗੋਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ। ਇਹ ਸਾਰੀਆਂ ਗਾਵਾਂ ਜਾਣੀਆਂ ਸੀ ਅਸਾਮ ਵਿੱਚ। ਇਹਨਾਂ ਦਾ ਸਾਰਾ ਉੱਥੇ ਗਊ ਮਾਸ ਵਿਕਣਾ ਸੀ। ਘੱਟ ਤੋਂ ਘੱਟ ਨਹੀਂ ਤੇ 20 ਤੋਂ 22 ਗਾਵਾਂ ਹੈਗੀਆਂ ਵਿੱਚ। ਪਤਾ ਲੱਗ ਰਿਹਾ ਹੈ ਕਿ ਦੋ ਤਿੰਨ ਗਾਵਾਂ ਬੇਹੋਸ਼ ਵੀ ਹੈਗੀਆਂ ਨੇ। ਇਹ ਬੁੱਚੜਾਂ ਨੂੰ ਅਸੀਂ ਪਹਿਲਾਂ ਵੀ ਵਾਰਨਿੰਗ ਦਿੱਤੀ ਆ, ਹੁਣ ਫੇਰ ਵਾਰਨਿੰਗ ਦਿੰਨੇ ਆ, ਹਟ ਜੋ ਪੰਜਾਬ ਦੀ ਧਰਤੀ ਤੋਂ, ਇਹ ਕੰਮ ਛੱਡ ਦਿਓ, ਛੱਡ ਦਿਓ। ਜਿਸ ਦਿਨ ਸਾਡੇ ਹੱਥੀਂ ਲੱਗ ਗਏ, ਇਹਨਾਂ ਦਾ ਉਹ ਹਾਲ ਕਰਾਂਗੇ। ਸਾਡੀ ਗਊ ਮਾਤਾ, ਇਹ ਸਾਡੀ ਗਊ ਮਾਤਾ ਤੇ ਉਂਗਲ ਵੀ ਚੱਕਣਗੇ, ਇਹਨਾਂ ਨੂੰ ਛੱਡਿਆ ਨਹੀਂ ਜਾਏਗਾ। ਅਸੀਂ ਪਹਿਲਾਂ ਵੀ ਤਰਨ ਤਾਰਨ ਲਾਗੋਂ ਸਲਾਈਡ ਹਾਊਸ ਫੜਿਆ ਸੀ, ਸਾਡੇ ਜੈਗੋਪਾਲ ਲਾਲੀ ਉਹਨਾਂ ਨੇ, ਉਹਨਾਂ ਦੀ ਸਾਰੀ ਟੀਮ ਨੇ। ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਤੇ। ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ, ਇੱਕ ਬੰਦਾ ਭੱਜ ਗਿਆ, ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਤੇ ਨੇ। ਇਹ ਸਾਰਾ ਇਹਨਾਂ ਨੇ ਗਊਆਂ ਨੂੰ ਤ/ਸ/ਕ/ਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਢ ਵੱਢ ਕੇ ਇਹ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ। ਅੱਜ ਇਹ ਟਰੱਕ ਅਸਾਮ ਚੱਲਾ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਪਹਿਲਾਂ ਵੀ ਜੋ ਇਹ ਬੁੱਚੜ ਹੈਗੇ ਨੇ, ਜੋ ਇਹ ਗਾਵਾਂ ਦਾ ਕਰ ਰਹੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਕਲ ਆਏਗੀ, ਇਹ ਫੇਰ ਹੀ ਹਟਣਗੇ। ਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ। ਤੁਹਾਨੂੰ ਪਹਿਲਾਂ ਇਹ ਯੂਪੀ ਵਿੱਚ ਗੰਦ ਪਾਉਂਦੇ ਸੀ, ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ, ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਉਣ ਲੱਗ ਪਏ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ। ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ, ਉਹ ਜੁੱਤੀਆਂ ਵੱਜਣਗੀਆਂ, ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਇਹ ਬੁੱਚੜ ਆਏਗਾ, ਨਾ ਹੀ ਬੁੱਚੜਖਾਨਾ ਖੋਲ੍ਹੇਗਾ। ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ, ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ, ਗਾਂ ਸਾਡੀ ਮਾਂ ਏ, ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ। ਜਿਹੜਾ ਜਿਹੜਾ ਸਾਡੇ ਅੜਿੱਕੇ ਆਏਗਾ, ਉਹਨਾਂ ਦੀ ਪੂਰੀ ਰੀਝ ਦੇ ਨਾਲ ਛਿੱਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ।
ਜੈ ਸ਼੍ਰੀ ਰਾਮ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸਿਧਾਰਥ ਕੁਮਰੀਆ ਤੇ ਆਪਾਂ ਜੈਗੋਪਾਲ ਲਾਲੀ ਦੇ ਨਾਲ ਗਊ ਰਕਸ਼ਾ ਦਲ ਦੇ ਵਿੱਚ ਹੈਗੇ ਆ, ਜੋ ਕਿ ਉਹਨਾਂ ਨਾਲ ਸੇਵਾ ਕਰੀਦੀ ਹੈ। ਤੇ ਜਿੱਦਾਂ ਕਿ ਤੁਹਾਨੂੰ
ਅੱਜ ਜਿਹੜਾ ਟਰੱਕ ਫੜਿਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਬਾਰੇ ਇਹ ਕਹਿਣਾ ਚਾਹਾਂਗੇ, ਜਿੱਦਾਂ ਕਿ ਸਾਡੇ ਸੀਨੀਅਰ ਜਿਹੜੇ ਹੈਗੇ ਜੈਗੋਪਾਲ ਲਾਲੀ ਜੀ, ਉਹਨਾਂ ਨੂੰ ਮਿਲੀ ਇਨਫੋਰਮੇਸ਼ਨ ਕਿ ਇੱਦਾਂ ਗਾਵਾਂ ਦੀ ਤ/ਸ/ਕ/ਰੀ ਹੋਣ ਲੱਗੀ ਹੈ, ਜੋ ਕਿ ਅਜਨਾਲਿਓ ਟਰੱਕ ਨਿਕਲ ਕੇ ਤੇ ਅਸਾਮ ਵੱਲ, ਜਿਹਨਾਂ ਨੂੰ ਵਿਜੇ ਭਾਈ ਨੇ ਦੱਸਿਆ ਹੈ ਕਿ ਜਾਣੇ ਸੀ, ਤੇ ਉਸ ਹਿਸਾਬ ਸਿਰ ਆਪਾਂ ਇਹਦੀ ਸ਼ੁਰੂ ਤੋਂ ਨਾਕਾਬੰਦੀ ਕਰਨੀ ਆਪਣੇ ਵੱਲੋਂ ਸ਼ੁਰੂ ਕੀਤੀ ਹੈ ਤੇ ਕਰਦੇ ਕਰਾਂਦੇ ਆਪਾਂ ਇਹਨਾਂ ਨੂੰ ਟੋਲ ਤੇ ਆਪਾਂ ਰੋਕ ਲਿਆ, ਜਿਹਦੇ ਵਿੱਚੋਂ ਤਿੰਨ ਬੰਦੇ ਤਾਂ ਅਸੀਂ ਫੜ ਲਏ ਆ ਤੇ ਇੱਕ ਮੌਕੇ ਤੇ ਭੱਜ ਗਿਆ ਵਾ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਜੋ ਕਿ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਪਿਛਲੇ ਦਿਨੀ ਵੀ ਜਿਹੜਾ ਤਰਨਤਾਰਨ ਸਲਟਰ ਹਾਊਸ ਫੜਿਆ, ਜਿਹਦੇ ਵਿੱਚ 5 ਕੁਇੰਟਲ ਮਾਲ ਲਈ ਆ, ਮੌਕੇ ਤੇ ਜਾ ਕੇ ਆਪ ਫੜਿਆ।
ਕਿੰਨੇ ਬੰਦੇ ਆਪਾਂ ਫੜਾਏ ਦੀ ਇੱਥੇ ਹੁਣ?
ਇੱਥੇ ਤਿੰਨ ਬੰਦੇ ਫੜੇ ਆ ਤੇ ਇੱਕ ਭੱਜ ਗਿਆ ਮੌਕੇ ਤੋਂ, ਜਿਹੜਾ ਕਹਿੰਦੇ ਡਰਾਈਵਰ ਫੜਿਆ ਗਿਆ, ਜਿਹਦਾ ਗਾਵਾਂ ਦਾ ਹੈਗਾ ਉਹਦਾ ਭਤੀਜਾ ਵੀ ਫੜਿਆ ਗਿਆ, ਜਿਹੜਾ ਮੇਨ ਤ/ਸ/ਕ/ਰੀ ਕਰਾਉਂਦੇ ਸੀ ਉਹ ਬੰਦਾ ਭੱਜ ਗਿਆ।
ਡਰਾਈਵਰ ਜਿਹੜਾ ਫੜਿਆ ਗਿਆ?
ਮੇਨ ਉਹਦਾ ਭਤੀਜਾ ਫੜਿਆ।
ਜਿਹੜਾ ਉਹ ਡਿਫਾਲਟਰ, ਜਿਹਨੂੰ ਪਤਾ ਸੀ ਕਿ ਫਾਰਸ ਹੋ ਸਕਦੀ ਹੈ, ਉਹ ਬੰਦਾ ਦੌੜ ਗਿਆ। ਤੇ ਤਿੰਨ ਬੰਦੇ ਇੱਥੋਂ ਅਜਨਾਲੇ ਦੇ ਹੀ ਹੈ।
ਲੋਕਲ ਆਏ ਸਾਰੇ? ਲੋਕਲ?
ਇਹ ਹੈਗਾ ਗੁੱਜਰਪੁਰੇ ਦਾ, ਵੱਡੇ ਦਾ, ਛੋਟੇ ਦਾ, ਉੱਧਰ ਦੇ ਗਏ ਆ।
ਜਦੋਂ ਇਹ ਟਰੱਕ ਤੁਸੀਂ ਫੜਿਆ, ਉਦੋਂ ਉਹਨਾਂ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਜੇ?
ਕੋਸ਼ਿਸ਼ ਕੀਤੀ, ਤੁਹਾਨੂੰ ਪਤਾ ਯਾਰ ਕੋਈ ਜਿਹੜਾ ਚੋਰ ਹੁੰਦਾ ਉਹ ਭੱਜਣ ਦੀ ਮੌਕੇ ਤੋਂ ਕੋਸ਼ਿਸ਼ ਕਰਦਾ ਹੀ ਹੈ।
ਕਰਕੇ ਭੱਜ ਨਹੀਂ ਪਾਏ।
ਉੱਥੇ ਰਸ਼ ਕਾਰਨ ਰੁਕ ਗਏ ਤੇ ਆਪਾਂ ਇਹਨਾਂ ਨੂੰ
ਇਹ ਟਰੱਕ ਦੇ ਨਾਲ ਡਿਪੂ ਲਿਖਿਆ ਹੈਗਾ?
ਬਿਲਕੁਲ ਜੀ।
ਹਾਂਜੀ ਹਾਂਜੀ।
ਇਹ ਅਜਨਾਲੇ ਦਾ ਹੀ ਟਰੱਕ ਹੈ, ਉੱਥੋਂ ਹੀ ਲੋਡ ਕਰਕੇ ਅਸਾਮ ਜਾਣਾ ਸੀ ਤੇ ਵਿੱਚੋਂ ਉਹਨਾਂ ਨੇ ਤੁਹਾਨੂੰ ਪਤਾ ਕਿ ਗਾਵਾਂ ਨੂੰ ਮਾਰ ਕੇ, ਬੋਨ ਤ/ਸ/ਕ/ਰੀ ਕਰਕੇ, ਬੋਨ ਦਾ ਕਰਕੇ ਸਾਰਾ ਕੁਝ ਸਾਫ ਸਫਾਈ ਤੇ ਗਾਂ ਵੇਚ ਦੇਣਾ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕੋਲ ਇਹੀ ਮੰਗ ਹੈ ਜੋ ਕਿ ਇਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਕਿ ਅਸੀਂ ਪਹਿਲਾਂ ਵੀ ਲੱਗੇ ਆ। ਜਿਹੜਾ ਸਲਟਰ ਹਾਊਸ ਫੜਿਆ, ਉਹਨਾਂ ਦੇ ਪੰਜ ਬੰਦੇ ਅਸੀਂ ਫੜੇ, ਉਹਨਾਂ ਨੂੰ ਪੂਰੀ ਜੇਲ੍ਹ ਕਰਾ ਕੇ ਕਾਨੂੰਨੀ ਕਾਰਵਾਈ ਤੇ ਸਲਟਰ ਹਾਊਸ ਨੂੰ ਪੂਰਾ ਸਰਕਾਰ ਸੀਲ ਕਰਾਇਆ ਸੀ ਪਿਛਲੇ ਦਿਨ, ਤੁਸੀਂ ਜਿੱਦਾਂ ਵੇਖ ਸਕਦੇ ਜੇ। ਤੇ ਆਪਾਂ ਇਹਨੂੰ ਵੀ ਪੂਰੀ ਕਾਰਵਾਈ ਕਰਾਵਾਂਗੇ ਐਂਡ ਤੱਕ। ਐ ਨਹੀਂ ਕਿ ਇੱਥੇ ਫੜੀਆਂ ਵੀ ਇੱਥੇ ਛੱਡ ਕੇ ਚੱਲ ਜਾਂਗੇ ਕਿ ਆਪੇ ਪ੍ਰਸ਼ਾਸਨ ਵੇਖੇਗਾ। ਇਹਦੀ ਪੂਰੀ ਪੈਰਵਾਈ ਕਰਕੇ ਤੇ ਸਾਰਾ ਚੀਜ਼ ਕਰਕੇ ਇਹਨੂੰ ਗਊਸ਼ਾਲਾ ਪਹੁੰਚਾ ਕੇ, ਟਰੱਕ ਦੀ ਪੂਰਾ ਕਰਕੇ, ਇਹਨੂੰ ਬੌਂਡ ਕਰਾ ਕੇ ਫੇਰ ਜਾਵਾਂਗੇ ਆਪਾਂ।
ਅੰਦਰ ਗਾਵਾਂ ਦੀ ਹਾਲਤ ਕਿੱਦਾਂ ਦੀ ਸੀ?
ਬਹੁਤ ਮਾੜੀ ਭਾਜੀ, ਪਿਆਸੀਆਂ ਪਈਆਂ। ਹੁਣ ਤੁਸੀਂ ਇਹੀ ਖਲੋਤੇ ਆ, 10 ਮਿੰਟ ਸਾਡੇ ਕੋਲ ਖਲੋਣਾ ਮੁਸ਼ਕਲ ਹੋਇਆ ਪਿਆ। ਉਹ ਰਾਤ ਦੀਆਂ ਗਾਵਾਂ ਪੂਰੀਆਂ ਬੰਦ ਸੀ, ਇਹ ਤੇ ਹੁਣ ਖੋਲਿਆ ਸੀ ਆਪਣੇ ਹੱਥੀਂ ਆ, ਵੱਡੇ ਭਰਾਵਾਂ ਨੇ ਖੋਲਿਆ।
ਇੱਥੇ ਹਵਾ ਦਾ ਇੱਕ ਪੁਆਇੰਟ ਨਹੀਂ ਸੀ ਜਾਣ ਲਈ।
ਆਹ ਤਰਪਾਲ ਪਾਈ, ਫੱਟੇ ਲਾ ਕੇ, ਲੋਹੇ ਦੇ ਗਾਡਰ ਉਹ ਸੁੱਟੇ ਸੀ, ਆਪਣੇ ਆਪ ਲਾਏ ਆ।
ਠੀਕ ਹੈ ਜੀ।
ਤੇ ਤਿੰਨ ਤੋਂ ਚਾਰ ਗਾਵਾਂ ਅੰਦਰ ਬੇਹੋਸ਼ ਪਈਆਂ ਹਲੇ ਵੀ। ਹੁਣ ਉਹ ਦੇਖਦੇ ਆ ਕੱਢ ਕੇ ਇਹਦਾ ਕੀ ਬਣਦਾ ਵਾ।
ਗਊਸ਼ਾਲਾ ਲਿਜਾਇਆ ਜਾਏਗਾ ਨਾਲ।
ਇਹਦੇ 'ਚ ਜੀ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ 'ਚ ਕਰੀਬ 20 ਤੋਂ 22 ਦੇ ਕਰੀਬ ਗਾਈਆਂ ਨੇ ਜੀ ਤੇ ਉਹ ਰਾਊਂਡ ਅਪ ਕਰ ਲਏ ਗਏ ਨੇ। ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਜ਼ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ FIR ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਪੁੱਤਰ ਮਨਜੀਤ ਸਿੰਘ ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
ਹੋਰ ਸਰ, ਕਿੰਨੀਆਂ ਗਾਈਆਂ ਸੀ?
ਉਹ 20 ਦੇ ਕਰੀਬ ਨੇ, ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ, ਉਹ ਦੇਖ ਰਹੇ ਜੀ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ? ਮੁੱਢਲੀ ਤਫਤੀਸ਼ ਤੋਂ ਕੀ ਗੱਲ ਹੋਈ ਕੀਤੀ?
ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ, ਪੁੱਛਗਿੱਛ ਚੱਲਦੀ ਹੈ ਜੀ। ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਵੀ ਅਜਿਹੇ ਕਿੰਨੇ ਕੁ ਇਹੋ ਜਿਹੇ ਘਟਨਾਕ੍ਰਮ ਕਰ ਚੁੱਕੇ ਨੇ, ਉਹ ਸਾਰਾ ਤਹਿ ਤੱਕ ਜਾਵਾਂਗੇ।
ਤੇ ਗਊਆਂ ਨੂੰ ਕਿੱਥੇ ਭੇਜੇ ਜਾਣਗੇ?
ਇਹ ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ। ਉੱਥੇ ਕੌਣ ਖਰੀਦਦਾ, ਇੱਥੇ ਕੌਣ ਸੇਲ ਕਰਦਾ, ਪੰਜਾਬ 'ਚੋਂ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋ ਰਹੀ ਆ, ਉਹ ਸਾਰਾ ਵੈਰੀਫਾਈ ਕਰਾਂਗੇ।